ਸ਼ਾਹਕੋਟ ਸ਼ਹਿਰ ਦੇ ਮੇਨ ਬਾਜ਼ਾਰ ਮਲਸੀਆਂ ਤੇ ਮੋਗਾ ਰੋਡ ਵਿਖੇ ਦੁਕਾਨਦਾਰਾਂ, ਰੇਹੜੀਆਂ ਤੇ ਫੜੀਆਂ ਵਾਲਿਆਂ ਦੇ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਕਾਰਨ ਲੋਕਾਂ ਨੂੰ ਆ ਰਹੀ ਟ੍ਰੈਫਿਕ ਸਮੱਸਿਆ ਦੇ ਹੱਲ ਦੇ ਲਈ ਮਾਡਲ ਥਾਣਾ ਸ਼ਾਹਕੋਟ ਦੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਦੇ ਵੱਲੋਂ ਪੁਲਿਸ ਟੀਮ ਸਮੇਤ ਕਾਰਵਾਈ ਕਰਦਿਆਂ ਦੁਕਾਨਦਾਰਾਂ, ਰੇਹੜੀਆਂ ਅਤੇ ਫੜੀਆਂ ਵਾਲਿਆਂ ਨੂੰ ਨਾਜਾਇਜ਼ ਕਬਜ਼ੇ ਹਟਾਉਣ ਦੀ ਹਿਦਾਇਤ ਕੀਤੀ ਗਈ। ਇਸ ਦੇ ਨਾਲ ਹੀ ਪੁਲਿਸ ਦੇ ਵੱਲੋਂ ਸੜਕਾਂ ਤੇ ਗਲਤ ਢੰਗ ਦੇ ਨਾਲ ਖੜੇ ਵਾਹਨਾਂ ਤੇ ਚਲਾਨ ਵੀ ਕੀਤੇ ਗਏ। ਇਸ ਮੌਕੇ ਐਸਐਚਓ ਇੰਸਪੈਕਟਰ ਜਤਿੰਦਰ ਸਿੰਘ ਨੇ ਕਿਹਾ ਕਿ ਸ਼ਹਿਰ ਦੇ ਵਿੱਚ ਦੁਕਾਨਦਾਰਾਂ, ਰੇਹੜੀਆਂ ਤੇ ਫੜੀਆਂ ਵਾਲਿਆਂ ਵੱਲੋਂ ਕੀਤੇ ਗਏ ਨਾਜਾਇਜ਼ ਕਬਜ਼ਿਆਂ ਦੇ ਕਾਰਨ ਮੇਨ ਬਾਜ਼ਾਰ ਮਲਸੀਆਂ ਤੇ ਮੋਗਾ ਰੋਡ ਵਿਖੇ ਜ਼ਿਆਦਾ ਟ੍ਰੈਫਿਕ ਜਾਮ ਰਹਿੰਦਾ, ਜਿਸ ਕਾਰਨ ਆਮ ਲੋਕਾਂ ਨੂੰ ਭਾਰੀ ਪਰੇਸ਼ਾਨੀ ਦਾ ਸਾਹਮਣਾ ਕਰਨਾ ਪੈ ਰਿਹਾ ਹੈ। ਦੁਕਾਨਦਾਰਾਂ, ਰੇਹੜੀਆਂ ਤੇ ਫੜੀ ਵਾਲਿਆਂ ਦੇ ਵੱਲੋਂ ਸੜਕ ਦੇ ਕਿਨਾਰੇ ਤੱਕ ਨਾਜਾਇਜ਼ ਸਮਾਨ ਰੱਖਣ ਕਾਰਨ ਵਾਹਨ ਚਾਲਕ ਵੀ ਸੜਕ ਤੇ ਗਲਤ ਢੰਗ ਦੇ ਨਾਲ ਵਾਹਨ ਖੜੇ ਕਰ ਦਿੰਦੇ ਹਨ, ਜਿਸ ਕਾਰਨ ਹਾਦਸੇ ਵਾਪਰਨ ਦਾ ਡਰ। ਉਹਨਾਂ ਕਿਹਾ ਕਿ ਅੱਜ ਦੁਕਾਨਦਾਰਾਂ, ਰੇਹੜੀਆਂ ਅਤੇ ਫੜੀਆਂ ਵਾਲਿਆਂ ਨੂੰ ਨਾਜਾਇਜ਼ ਕਬਜ਼ੇ ਹਟਾਉਣ ਦੀ ਹਿਦਾਇਤ ਕੀਤੀ ਗਈ ਹੈ। ਜੇਕਰ ਇਸ ਦੇ ਬਾਵਜੂਦ ਵੀ ਨਾਜਾਇਜ਼ ਕਬਜ਼ੇ ਨਾ ਹਟਾਏ ਗਏ ਤਾਂ ਬਣਦੀ ਕਾਰਵਾਈ ਕੀਤੀ ਜਾਊਗੀ।
ਜਿਹੜਾ ਰੋਡ ਤੇ ਸੜਕ ਤੇ ਨਾ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਹੋਏ, ਉਹਨਾਂ ਨੂੰ ਅਸੀਂ ਹਟਾਇਆ ਗਿਆ ਵਾ ਸਾਡੇ ਵੱਲੋਂ, ਤੇ ਲੋਕਾਂ ਨੂੰ ਅਪੀਲ ਕੀਤੀ ਗਈ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ, ਇਹਨਾਂ ਦਾ ਹੱਲ ਕੀਤਾ ਜਾਵੇ ਤੇ ਨਜਾਇਜ਼ ਕਬਜ਼ਿਆਂ ਨੂੰ ਪਾਸੇ ਕੀਤਾ ਜਾਵੇ।
ਠੀਕ ਹੈ ਜੀ, ਜਿਹੜੇ ਵਾਹਨ ਸੜਕ ਦੇ ਉੱਤੇ ਆ ਜਾਂਦੇ ਨੇ ਜੀ?
ਉਹਨਾਂ ਦੇ ਜੀ ਅਸੀਂ ਚਲਾਨ ਵੀ ਕੱਟੇ ਨੇ। ਨਾਲੇ ਲੋਕਾਂ ਨੂੰ ਇਹ ਬਾਰ-ਬਾਰ ਅਸੀਂ ਕਹਿੰਦੇ ਆ ਵੀ ਟ੍ਰੈਫਿਕ ਦੇ ਜਿਹੜੇ ਨਿਯਮ ਉਹਨਾਂ ਦੀ ਉਲੰਘਣਾ ਨਾ ਕੀਤੀ ਜਾਵੇ। ਜਿਹੜੇ ਵੀ ਰੋਡ ਤੇ ਨਜਾਇਜ਼ ਤਰੀਕੇ ਨਾਲ ਟ੍ਰੈਫਿਕ ਦੇ ਵਾਹਨ ਜਿਹੜੇ ਜੋ ਵੀ ਹੈ ਖੜੇ ਕਰਨਗੇ, ਅਸੀਂ ਉਹਨਾਂ ਦੇ ਚਲਾਨ ਕੱਟਾਂਗੇ।
ਠੀਕ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਆ ਵੀ ਸਾਡੀ ਸਾਨੂੰ ਸਹਿਯੋਗ ਦਿਓ। ਜਿਹੜੀ ਦਿਨੋਂ ਦਿਨ ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ ਰੋਡ ਤੇ, ਕਿਉਂਕਿ ਇਸ ਰੋਡ ਤੋਂ ਵੱਡੇ ਵਾਹਨ ਵੀ ਲੰਘਦੇ ਆ ਤੇ ਲੰਘਣ ਵੇਲੇ ਕਈ ਵਾਰ ਟ੍ਰੈਫਿਕ ਜਾਮ ਹੁੰਦਾ, ਬੜੀ ਸਮੱਸਿਆ ਆਉਂਦੀ ਬਾਹਰਲੇ ਲੋਕਾਂ ਨੂੰ। ਤਾਂ ਸੋ ਇਹ ਹੈ ਵੀ ਜਿਹੜੀ ਵੀ ਗੱਡੀ ਕੋਈ ਵਹੀਕਲ ਖੜਾਉਂਦੇ, ਸਾਈਡ ਤੇ ਖੜਾਉਣ। ਦੁਕਾਨਾਂ ਦੇ ਮੂਹਰੇ ਜਿਹੜੇ ਨਜਾਇਜ਼ ਕਬਜ਼ੇ ਲਗਾ ਕੇ ਬੈਠੇ ਨੇ, ਉਹਨਾਂ ਨੂੰ ਅਪੀਲ ਆ ਵੀ ਪਾਸੇ ਕਰ ਲੈਣ ਉਹਨਾਂ ਨੂੰ, ਨਹੀਂ ਤਾਂ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਤੇ। ਜਿਹੜਾ ਰੋਡ ਤੇ ਸੜਕ ਤੇ ਨਾ ਨਜਾਇਜ਼ ਲੋਕਾਂ ਨੇ ਕਬਜ਼ੇ ਕੀਤੇ ਹੋਏ, ਉਹਨਾਂ ਨੂੰ ਅਸੀਂ ਹਟਾਇਆ ਗਿਆ ਵਾ ਸਾਡੇ ਵੱਲੋਂ, ਤੇ ਲੋਕਾਂ ਨੂੰ ਅਪੀਲ ਕੀਤੀ ਗਈ ਵੀ ਟ੍ਰੈਫਿਕ ਦੀ ਸਮੱਸਿਆ ਬਹੁਤ ਆ ਰਹੀ ਹੈ, ਇਹਨਾਂ ਦਾ ਹੱਲ ਕੀਤਾ ਜਾਵੇ ਤੇ ਨਜਾਇਜ਼ ਕਬਜ਼ਿਆਂ ਨੂੰ ਪਾਸੇ ਕੀਤਾ ਜਾਵੇ।
ਠੀਕ ਹੈ ਜੀ, ਜਿਹੜੇ ਵਾਹਨ ਸੜਕ ਦੇ ਉੱਤੇ ਆ ਜਾਂਦੇ ਨੇ ਜੀ?
ਉਹਨਾਂ ਦੇ ਜੀ ਅਸੀਂ ਚਲਾਨ ਵੀ ਕੱਟੇ ਨੇ। ਨਾਲੇ ਲੋਕਾਂ ਨੂੰ ਇਹ ਬਾਰ-ਬਾਰ ਅਸੀਂ ਕਹਿੰਦੇ ਆ ਵੀ ਟ੍ਰੈਫਿਕ ਦੇ ਜਿਹੜੇ ਨਿਯਮ ਉਹਨਾਂ ਦੀ ਉਲੰਘਣਾ ਨਾ ਕੀਤੀ ਜਾਵੇ। ਜਿਹੜੇ ਵੀ ਰੋਡ ਤੇ ਨਜਾਇਜ਼ ਤਰੀਕੇ ਨਾਲ ਟ੍ਰੈਫਿਕ ਦੇ ਵਾਹਨ ਜਿਹੜੇ ਜੋ ਵੀ ਹੈ ਖੜੇ ਕਰਨਗੇ, ਅਸੀਂ ਉਹਨਾਂ ਦੇ ਚਲਾਨ ਕੱਟਾਂਗੇ।
ਠੀਕ ਹੈ, ਲੋਕਾਂ ਨੂੰ ਕੀ ਸੁਨੇਹਾ ਦੇਣਾ ਚਾਹੁੰਦੇ ਹੋ?
ਲੋਕਾਂ ਨੂੰ ਇਹੀ ਸੁਨੇਹਾ ਦਿੰਦੇ ਆ ਵੀ ਸਾਡੀ ਸਾਨੂੰ ਸਹਿਯੋਗ ਦਿਓ। ਜਿਹੜੀ ਦਿਨੋਂ ਦਿਨ ਟ੍ਰੈਫਿਕ ਦੀ ਸਮੱਸਿਆ ਵੱਧ ਰਹੀ ਹੈ ਰੋਡ ਤੇ, ਕਿਉਂਕਿ ਇਸ ਰੋਡ ਤੋਂ ਵੱਡੇ ਵਾਹਨ ਵੀ ਲੰਘਦੇ ਆ ਤੇ ਲੰਘਣ ਵੇਲੇ ਕਈ ਵਾਰ ਟ੍ਰੈਫਿਕ ਜਾਮ ਹੁੰਦਾ, ਬੜੀ ਸਮੱਸਿਆ ਆਉਂਦੀ ਬਾਹਰਲੇ ਲੋਕਾਂ ਨੂੰ। ਤਾਂ ਸੋ ਇਹ ਹੈ ਵੀ ਜਿਹੜੀ ਵੀ ਗੱਡੀ ਕੋਈ ਵਹੀਕਲ ਖੜਾਉਂਦੇ, ਸਾਈਡ ਤੇ ਖੜਾਉਣ। ਦੁਕਾਨਾਂ ਦੇ ਮੂਹਰੇ ਜਿਹੜੇ ਨਜਾਇਜ਼ ਕਬਜ਼ੇ ਲਗਾ ਕੇ ਬੈਠੇ ਨੇ, ਉਹਨਾਂ ਨੂੰ ਅਪੀਲ ਆ ਵੀ ਪਾਸੇ ਕਰ ਲੈਣ ਉਹਨਾਂ ਨੂੰ, ਨਹੀਂ ਤਾਂ ਕੋਈ ਕਾਨੂੰਨੀ ਕਾਰਵਾਈ ਕੀਤੀ ਜਾਵੇਗੀ ਉਹਨਾਂ ਤੇ।